ਕੋਈ ਤਾਂ ਉਹਨਾਂ ਕੱਲ ਤੋਂ ਜਿਹਨੇ ਕੱਲ ਤੋਂ ਅਸੀਂ ਬੀਗ ਸੇ ਸ਼ੈ ਨਾਰਕੋ ਟ੍ਰੇਡ ਦੇ ਕਾਟਲ ਦਾ ਰਾਤ੍ਰਮਿੰਦਰ ਫੜਿਆ ਸੀ ਉਹਨੇ ਆਪਣੇ ਕੁਝ ਹੀ ਦੌਰਾਨ ਦੱਸਿਆ ਸੀ ਐਸਐਚਓ ਮਜੀਠਾ ਨੂੰ ਕਿ ਕੁਝ ਹੋਰ ਹੀਰੋਇਨ ਤੇ ਇੱਕ ਵੈਪਨ ਹੋਰ ਪਾਇਆ ਹੋਇਆ ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤੇਰੀ ਨਾਮ ਪੁੱਛਿਆ ਜਾ ਰਿਹਾ ਸੀ ਜਗਾ ਹਾਂਜੀ ਉਸੇ ਦੌਰਾਨ ਮੌਕੇ ਦਾ ਫਾਇਦਾ ਉਹ ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਗਾਰਮੈਨ ਖੋਲੀ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਕਿ ਉਹ ਵਾਈਟ ਵਾਰ ਕਰਦੇ ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਨ ਜਿਹੜੇ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਕਿਉਂਕਿ ਉਹਨਾਂ ਨੇ ਤਾਲ ਲਈ ਸੀ ਇਹਨਾਂ ਦੇ ਉੱਤੇ ਫਾਰ ਕਰ ਲੱਗਾ ਸੀ ਤਾਂ ਇਹਨੇ ਉਹਦੇ ਬਲੌਕ ਚੇਨ ਚਲਾਈ ਉਹਦੇ ਬਾਅਦ ਆਪਣੀ ਸੈਲਫ ਡਿਫੈਂਸ ਜੋ ਉਹਦੇ ਜਿੰਨਾ ਉਹ ਇੰਜਰਡ ਹੋਇਆ ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ ਔਰ ਪੁਲਿਸ ਪ੍ਰਤੀਸ਼ ਜਾਰੀ ਹੈ ਇੱਥੇ ਅਸੀਂ ਹੋਰ ਵੀ ਕਾਰਵਾਈ ਕਰ ਰਹੇ ਹਾਂ ਕਈ ਵਾਰ ਜਿਹੜਾ ਪੁਲਜ਼ਮ ਹੈ ਪੁਲਿਸ ਨੂੰ ਮਿਸਲੀਡ ਕਰਨ ਵਾਸਤੇ ਉਹ ਜੇ ਕੰਮ ਕਰ ਦਿੰਦੇ ਆ ਬਟ ਇਹ ਆ ਵੀ ਇਹ ਵਿੱਚ ਕਿਸੇ ਦਾ ਪੁਲਿਸ ਸਾਈਡ ਤੋਂ ਨੁਕਸਾਨ ਨਹੀਂ ਹੋਇਆ ਜਿਵੇਂ ਸਾਡਾ ਕਨਸਟੇਬਲ ਕੰਨਾ ਉਹ ਜੇ ਵੀ ਵਿਚਾਰਾ ਜ਼ੇਰੇ ਇਲਾਜ ਹੈਗਾ ਕਾਫੀ ਉਹਦੇ ਪ੍ਰੋਬਲਮ ਆ ਗਈ ਗੁਰਪ੍ਰੀਤ ਸੋ ਇਹੀ ਇੱਥੇ ਕਾਰਵਾਈ ਹੋਈ ਸਰ ਇਹੋ ਹੀ ਸ਼ਖਸ ਨਾਲ ਜਿਹਦੀ ਕਿੰਨੀ ਗੁੱਸਤੀ ਸੀ ਸਰ ਇਹੋ ਹੀ ਬੰਦਾ ਜਿਹੜਾ ਕਨਸਟੇਬਲ ਜਿਹਦੀ ਹਾਂਜੀ 8 ਕਿਲੋ ਆਲਾ ਨਾ ਕੀ ਦਾ ਜੀ ਅੱਜ ਜੇਕਰ ਕੋਈ ਹੋਈ ਸਰ ਕੋਈ ਹੋਈ ਨਹੀਂ ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ ਉਹਦਾ ਦੁਬਾਰਾ ਰਿਮਾਂਡ ਲਵਾਂਗੇ ਹੁਣ ਅਸੀਂ ਜੇ ਠੀਕ ਹੋ ਜਾਣਾ ਸਰ ਕੀ ਨਾ ਕੀ ਇਹਦਾ ਤਰਮਿੰਦਰ ਸਿੰਘ ਸਰ ਇਹਦਾ ਕੋਈ ਹੋਰ ਸਾਥੀ ਦੱਸੇ ਜਾ ਰਹੇ ਸਤਿਗੁਰੂ ਦੱਸੇ ਰਹੇ ਕੱਲ ਉਹਦੇ ਤੇ ਲੱਗੇ ਹੋਏ ਆ ਜੀ ਅਜੇ ਫੜਿਆ ਨਹੀਂ ਗਿਆ ਹਾਂਜੀ ਅੱਛਾ ਸਰ ਇਹਦੇ ਪਿਸਤੋਲ ਕਿਹੋ ਜਿਹਾ ਹੋਇਆ ਸਰ ਦੇਖੋ ਇਹਦੇ ਵਿੱਚ ਤਰਮਿੰਦਰ ਜਿਹੜਾ ਇੱਕ ਬੜੀ ਨਾਰਕੋ ਵੱਡਾ ਬਿਗ ਫਿਸ਼ ਸੀ ਨਾਰਕੋ ਸਮੱਗਲਿੰਗ ਦੀ ਕੱਲ ਫੜੀ ਇਹ ਫੜਿਆ ਗਿਆ ਸੀ 8 ਕਿਲੋ ਹੀਰਨ ਬ੍ਰਾਮਦ ਹੋਈ ਸੀ ਰਮਾਂਡ ਉਹਦਾ ਲਿਆ ਗਿਆ ਸੀ ਉਸ ਤੋਂ ਬਾਅਦ ਜਦੋਂ ਰਮਾਂਡ ਦੇ ਵਿੱਚ ਬੁਚਕਿਚ ਕਰ ਰਹੇ ਸੀ ਤਾਂ ਉਹਨੇ ਮੰਨਿਆ ਕਿ ਮੈਂ ਕੋਈ ਹੋਰ ਕਨਸਾਈਨਮੈਂਟ ਚਪਾਈ ਹੋਈ ਹੈ ਇੱਥੇ ਤਾਂ ਉਹਦੇ ਵਿੱਚ ਪੁਲਿਸ ਪਾਰਟੀ ਉਹਦੇ ਨਾਲ ਆਈ ਐਸ ਪਰ ਪ੍ਰੋਸੀਜਰ ਔਰ ਜਦੋਂ ਖੁਦਾਈ ਹੋ ਰਹੀ ਸੀਗੀ ਤਾਂ ਉਹਨੇ ਮੌਕੇ ਦਾ ਫਾਇਦਾ ਉਠਾ ਕੇ ਵਿਜੇ ਕੁਮਾਰ ਸਾਡਾ ਹੈੱਡ ਕਨਸਟੇਬਲ ਹੈ ਉਹਦੀ ਜਿਹੜੀ ਹੈ ਕਾਰਬਨ ਸਰਵਿਸ ਕਾਰਬਨ ਖੋਲੀ ਔਰ ਉਹਦੇ ਚੋਂ ਨੂੰ ਵਾਰਨ ਕੀਤਾ ਗਿਆ ਇਨਸਪੈਕਟਰ ਰਣਜੀਤ ਸਿੰਘ ਵੱਲੋਂ ਇਹਨੂੰ ਛੱਡ ਦੇ ਡ੍ਰੌਪ ਕਰ ਦੇ ਔਰ ਸੈਂਡਰ ਕਰੇ ਉਹਨੇ ਨਹੀਂ ਮੰਨਿਆ ਜੋ ਕਾਕ ਕਰਨ ਦੀ ਕੋਸ਼ਿਸ਼ ਕੀਤੀ ਸੋ ਇੱਕ ਪਾਰ ਪਹਿਲਾਂ ਇੰਸਪੈਕਟਰ ਰਣਜੀਤ ਸਿੰਘ ਨੇ ਹਵਾਲਾ ਕੀਤਾ ਦੂਸਰਾ ਫਾਇਰ ਫਿਰ ਉਹਨੇ ਉਹਦੀ ਵੱਲ ਕੀਤਾ ਜਿਸ ਨਾਲ ਉਹ ਇੰਜਰਡ ਹੋ ਗਿਆ ਔਰ ਉਹਨੂੰ ਉਸ ਤੋਂ ਬਾਅਦ ਹਸਪੀਟਲ ਐਡਮਿਟ ਕਰਾ ਦਿੱਤਾ ਸਰ ਕਿੰਨੇ ਪਰਚੇ ਦਰਜ ਆਏ ਤੇ ਕਿੰਨੇ ਕਿਲੋ ਹਿਰੋਇਨ ਦੇ ਨਾਲ 8 ਕਿਲੋ ਹਿਰੋਇਨ ਨਾਲ ਫੜਿਆ ਗਿਆ ਸੀ ਔਰ ਬੜਾ ਵੱਡਾ ਇਹ ਨਾਰਕੋਸ ਸਮਗਲਿੰਗ ਦਾ ਇੱਕ ਮੈਂਸਬੰਧਾ ਕਿੰਗਪਿੰਨ ਹੈ ਬੰਦਾ ਸੋ ਬਾਕੀ ਉਹਦੇ ਸਾਥੀਆਂ ਨੂੰ ਵੀ ਜਲਦੀ ਫੜੇ ਜਾਏ ਸਰ ਅੱਜ ਵੀ ਕੋਈ ਪ੍ਰਮੋਟ ਹੈ ਦੇ ਨੈਟਵਰਕ ਬਾਰੇ ਜੋ ਨੈਟਵਰਕ ਚੱਲ ਰਹੀ ਹੈ ਜੀ ਗੱਲ ਹੈ ਜੇ ਤਾਂ ਕੁਛ ਕੁਛ ਸੀਗੀ ਆਹੀ ਐਮਪਲਾਈ ਤਾਂ ਕੋਈ ਮਾਰਗ ਤਰ੍ਹਾਂ ਕੋਈ ਜ ਨਹੀਂ ਬਚਾ